ਹੁਣ ਅਸੀਂ ਗੱਲਬਾਤ ਕਰਨੀ ਆ ਕਿ ਕਿਉਂਕਿ ਇਹਨਾਂ ਮੁਲਕਾਂ 'ਚ ਫਿਊਨਰਲ ਦਾ ਕਾਫੀ ਜ਼ਿਆਦਾ ਖਰਚਾ ਹੁੰਦਾ ਤੇ ਇਹ ਮੁਲਕ ਜਿਹੜੇ ਆ, ਜਿਸ ਸਿਸਟਮ 'ਚ ਆਪਾਂ ਰਹਿ ਰਹੇ ਆ, ਬੇਸਿਕਲੀ ਇਹ ਇੰਸ਼ੋਰੈਂਸ ਬੇਸਡ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਕਿਸ ਤਰੀਕੇ ਨਾਲ ਅਸੀਂ ਆਪਣਾ ਇਹ ਤਣਾਅ ਮੁਕਤ ਹੋ ਸਕਦੇ ਹਾਂ ਤੇ ਕਿਸ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਇਸ ਬੋਝ ਤੋਂ ਬਚਾ ਸਕਦੇ ਹਾਂ, ਇਹਦੇ ਲਈ ਕੀ ਕੀ ਹੋ ਸਕਦਾ?
ਆਪਣੇ ਸੰਬੰਧੀਆਂ ਨੂੰ, ਆਪਣੇ ਪਰਿਵਾਰ ਨੂੰ ਇਹ ਇੱਕ ਕਹਿਣ ਦਾ ਮਿੱਠਾ ਤਰੀਕਾ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਇਸ ਦਾ ਵੀ ਧਿਆਨ ਰੱਖ ਲਿਆ।
ਹੂੰ
ਚਾਹੇ ਉਹ ਮੈਰਿਜ ਫੰਕਸ਼ਨ ਹੈ ਕੋਈ, ਉਹਦੇ ਲਈ ਕਿਤਨਾ ਜੀ ਆਪ ਜੀ ਜਾਣਦੇ ਹੋ ਕਿ ਛੇ ਛੇ ਮਹੀਨੇ ਪਹਿਲੇ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ।
ਤੇ ਇਹ ਵੀ ਅਲਟੀਮੇਟ ਜਿਹੜੀ ਸੱਚਾਈ ਹੈ, ਉਸ ਤੋਂ ਮੁਖ ਤਾਂ ਨਹੀਂ ਮੋੜਿਆ ਜਾ ਸਕਦਾ ਨਾ। ਹੂੰ
ਸਪੋਜ਼ ਕਰੋ ਕੋਈ ਇੰਡੀਆ ਗਿਆ, ਕੋਈ ਆਸਟ੍ਰੇਲੀਆ ਆਪਣੇ ਦੂਜੇ ਬੱਚੇ ਕੋਲ ਗਿਆ, ਕੋਈ ਅਮਰੀਕਾ ਗਿਆ, ਉੱਥੇ ਡੈਥ ਹੋ ਜਾਂਦੀ ਆ।
ਹੂੰ ਹੂੰ
ਆਪਣੇ ਕੋਲ ਤੇ ਦੋ ਹੀ ਸੈਂਟਰ ਆ ਇੱਥੇ ਆ, ਫਿਰ ਕੀ ਇਹ ਬਾਡੀ ਇੱਥੇ ਲਿਆਂਦੀ ਜਾਏਗੀ ਜਾਂ ਉੱਥੇ ਕੋਈ ਅਰੇਂਜ ਕਰਤਾ ਜਾਏਗਾ?
ਹਾਂਜੀ ਹਾਂ ਹਾਂ
ਜੇ ਲਿਆਂਦੀ ਜਾਏਗੀ ਤੇ ਉਹ ਕਿਸ ਤਰ੍ਹਾਂ ਦੇ ਐਕਸਪੈਂਸਸ ਐਕਸਟਰਾ ਵੀ ਹੋਣਗੇ ਜਾਂ ਨਹੀਂ ਹੋਣਗੇ ਜਾਂ ਕੀ ਹੋਣਗੇ, ਇਹ ਵੀ ਥੋੜ੍ਹਾ ਜਿਹਾ ਸਮਝਾ ਦਿਓ।
ਹਾਂ ਹਾਂ
Punjab twenty four seven T V ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਮੇਰੇ ਨਾਲ ਨੇ ਸਰਦਾਰ ਹਰਜਿੰਦਰ ਸਿੰਘ, ਜਿਹੜੇ ਬਰੈਂਪਟਨ ਕ੍ਰੈਮਟੋਰੀਅਮ ਜਿਹੜਾ ਅਜਿਕਸ ਵਿੱਚ ਵੀ ਆ ਤੇ ਬਰੈਂਪਟਨ ਵਿੱਚ ਵੀ ਆ, ਉੱਥੋਂ ਇਹ ਪਹੁੰਚੇ ਨੇ ਸਾਡੇ ਕੋਲ ਤੇ ਇਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਨੀਆਂ ਨੇ ਕਿ ਸਾਡੇ ਭਾਈਚਾਰੇ ਵਿੱਚ ਜਿਹੜਾ ਫਿਊਨਰਲ ਜਦੋਂ ਆਪਾਂ ਕਰਦੇ ਹਾਂ ਤੇ ਕਾਫੀ ਦਿੱਕਤਾਂ ਆਉਂਦੀਆਂ ਹੁੰਦੀਆਂ ਸੀਗੀਆਂ। ਸਰਦਾਰ ਇੰਦਰਜੀਤ ਸਿੰਘ ਬੱਲ ਨੇ ਕਾਫੀ ਸੋਚ ਸਮਝ ਕੇ ਸਾਡੇ ਲਈ, ਸਭ ਲੋਕਾਂ ਲਈ ਇੱਕ ਵਧੀਆ ਸੁਵਿਧਾ ਇੱਥੇ ਪੈਦਾ ਕੀਤੀ ਹੈ। ਤੇ ਹੁਣ ਅਸੀਂ ਗੱਲਬਾਤ ਕਰਨੀ ਆ ਕਿ ਕਿਉਂਕਿ ਇਹਨਾਂ ਮੁਲਕਾਂ 'ਚ ਫਿਊਨਰਲ ਦਾ ਕਾਫੀ ਜ਼ਿਆਦਾ ਖਰਚਾ ਹੁੰਦਾ ਤੇ ਇਹ ਮੁਲਕ ਜਿਹੜੇ ਆ, ਜਿਸ ਸਿਸਟਮ 'ਚ ਆਪਾਂ ਰਹਿ ਰਹੇ ਆ, ਬੇਸਿਕਲੀ ਇਹ ਇੰਸ਼ੋਰੈਂਸ ਬੇਸਡ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਤੇ ਫਿਊਨਰਲ ਦਾ ਐਕਸਪੈਂਡੀਚਰ ਜੋ ਕੋਈ ਵਿਅਕਤੀ ਚਲਾ ਜਾਂਦਾ ਤੇ ਉਹਦੇ ਪਰਿਵਾਰ ਤੇ ਇੱਕ ਕਿਸਮ ਦਾ ਬੋਝ ਕਾਫੀ ਜ਼ਿਆਦਾ ਹੋ ਜਾਂਦਾ ਤੇ ਮਨੁੱਖ ਆਪ ਵੀ ਸੋਚਦਾ ਹੈ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤੇ ਇਹ ਸਾਰੀਆਂ ਚੀਜ਼ਾਂ ਸਮਝਣ ਲਈ ਅਸੀਂ ਸਰਦਾਰ ਹਰਜਿੰਦਰ ਸਿੰਘ ਸਾਡੇ ਸਟੂਡੀਓ 'ਚ ਆਏ ਹੋਏ ਨੇ, ਇਹਨਾਂ ਕੋਲੋਂ ਸਮਝਦੇ ਹਾਂ ਕਿ ਕਿਸ ਤਰੀਕੇ ਨਾਲ ਅਸੀਂ ਆਪਣਾ ਤਣਾਅ ਮੁਕਤ ਹੋ ਸਕਦੇ ਹਾਂ ਤੇ ਕਿਸ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਇਸ ਬੋਝ ਤੋਂ ਬਚਾ ਸਕਦੇ ਹਾਂ, ਇਹਦੇ ਲਈ ਕੀ ਕੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਸਰਦਾਰ ਹਰਜਿੰਦਰ ਸਿੰਘ, ਤੁਹਾਡਾ ਸਵਾਗਤ, ਜੀ ਆਇਆਂ ਨੂੰ, welcome.
Thank you.
ਸਰ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਹਾਂ ਕਿ ਫਿਊਨਰਲ ਦਾ, ਜਿਵੇਂ ਮੈਂ ਤਾਂ ਕਹਿ ਰਿਹਾ ਕਿ ਕਾਫੀ ਜ਼ਿਆਦਾ ਬੋਝ ਲੋਕ ਮਹਿਸੂਸ ਕਰਦੇ ਨੇ ਸਾਡੀ ਸੁਸਾਇਟੀ ਦੇ ਵਿੱਚ, ਤੇ ਇਹਦੇ ਲਈ ਕੁਝ ਨਵੀਆਂ ਟੈਕਨੀਕ ਤੁਸੀਂ ਅੱਜ ਕੱਲ੍ਹ ਸੁਝਾ ਰਹੇ ਹੋ ਕਿ ਉਹਦੇ ਵਿੱਚ ਪ੍ਰੀ ਪਲੈਨਿੰਗ ਜਿਹੜੀ ਆ ਉਹ ਕੀਤੀ ਜਾ ਸਕਦੀ ਆ।
ਹਾਂਜੀ, ਬਿਲਕੁਲ ਠੀਕ। ਹਾਂਜੀ ਹਾਂਜੀ ਹਾਂਜੀ,
ਸੋ ਪ੍ਰੀ ਪਲੈਨਿੰਗ ਦਾ ਕੀ ਭਾਵ ਹੈ ਤੇ ਕਿਸ ਤਰ੍ਹਾਂ ਇਹ ਹੁੰਦੀ ਆ ਜਾਂ ਕੀ ਚੀਜ਼ ਹੈ, ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੋਗੇ ਕਿ ਪ੍ਰੀ ਪਲੈਨਿੰਗ ਆਪਣੀ ਫਿਊਨਰਲ ਦੀ ਕੋਈ ਵਿਅਕਤੀ ਕਿਵੇਂ ਕਰ ਸਕਦਾ?
ਸ਼ੋਰ, ਜ਼ਰੂਰ ਜੀ, ਜ਼ਰੂਰ। ਪਹਿਲੇ ਤਾਂ ਮੈਂ ਆਪ ਜੀ ਦੇ ਟੀਵੀ ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਵਿਸ਼ ਕਰਦਾ ਕਿ ਉਹ ਤੰਦਰੁਸਤ ਰਹਿਣ, ਲੰਬੀ ਉਮਰ ਜੀਣ, ਫੌਜਾ ਸਿੰਘ ਜੀ ਦੀ ਤਰ੍ਹਾਂ ਇੱਕ ਸੌ ਚੌਦਾਂ ਸਾਲ ਤੱਕ ਮੈਰਾਥਨ ਕਰਦੇ ਰਹਿਣ, ਐਕਟਿਵ ਰਹਿਣ, ਹੈਲਦੀ ਰਹਿਣ। ਤੇ ਜਿਹੜੀ ਗੱਲ ਆਪ ਜੀ ਨੇ ਪ੍ਰੀ ਪਲੈਨਿੰਗ ਜਾਂ ਪੂਰਵ ਯੋਜਨਾ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪਹਿਲੇ ਤੋਂ ਤਿਆਰੀ, ਉਹ ਕੀ ਹੈ?
ਜੀ।
ਇਹ ਇੱਕ ਬੜਾ, ਮੈਂ ਕਹਾਂਗਾ, ਸਮਝਦਾਰੀ ਵਾਲਾ ਤੇ ਜ਼ਿੰਮੇਵਾਰੀ ਵਾਲਾ ਫੈਸਲਾ ਹੈ।
ਜੀ।
ਆਪਣੇ ਜੀਵਨ ਕਾਲ 'ਚ ਆਪਣੇ ਅੰਤਮ ਸੰਸਕਾਰ ਦੀ ਤਿਆਰੀ। ਦੇਖੋ, ਇਹ ਕੋਈ ਮ੍ਰਿਤੂ ਦੀ ਗੱਲ ਨਹੀਂ ਹੈ, ਇਹ ਆਪਣੇ ਸੰਬੰਧੀਆਂ ਨੂੰ, ਆਪਣੇ ਪਰਿਵਾਰ ਨੂੰ ਇਹ ਇੱਕ ਕਹਿਣ ਦਾ ਮਿੱਠਾ ਤਰੀਕਾ ਹੈ ਕਿ ਤੁਹਾਨੂੰ ਫਿਕਰ ਕਰਨੇ ਦੀ ਲੋੜ ਨਹੀਂ, ਮੈਂ ਇਸ ਦਾ ਵੀ ਧਿਆਨ ਰੱਖ ਲਿਆ, you are not to worry.
ਹਾਂ ਹਾਂ ਹੂੰ
ਤੋ ਇਹ ਪ੍ਰੀ ਪਲੈਨਿੰਗ ਆਪਣੇ ਜੀਵਨ ਦੇ ਵਿੱਚ ਜਿਹੜੇ ਅੰਤਿਮ ਸੰਸਕਾਰ ਵੇਲੇ ਧਾਰਮਿਕ ਰੋ ਰੀਤ ਹੈ, ਉਸ ਨੂੰ ਪਹਿਲੇ ਤੋਂ ਹੀ ਤੈਅ ਕਰਕੇ ਤੁਸੀਂ ਪਲਾਨ ਕਰ ਸਕਦੇ ਹੋ।
ਜੀ।
ਉਹਦੇ ਲਈ ਜਿਹੜਾ ਖਰਚੇ ਦਾ ਬੋਝ ਹੈ, ਕਿਉਂਕਿ ਦੇਖੋ ਜਿਹੜਾ ਸੱਦਾ ਮਾਲਕ ਦਾ ਅਕਾਲ ਪੁਰਖ ਦੇ ਅਟਲ ਹੁਕਮ ਦੇ ਵਿੱਚ ਅਚਾਨਕ ਹੈ, ਤੇ ਉਹ ਅਚਾਨਕ ਵੇਲੇ ਜਿਹੜਾ ਬੋਝ ਪੈਂਦਾ ਪਰਿਵਾਰ ਤੋਂ, ਉਸ ਤੋਂ ਬਚਿਆ ਜਾ ਸਕਦਾ ਹੈ ਜੇ ਅਸੀਂ ਪ੍ਰੀ ਪਲੈਨਿੰਗ ਕੀਤੀ ਹੋਏ, ਇਸ ਦੇ ਖਰਚੇ ਦਾ ਇੰਤਜ਼ਾਮ ਅਸੀਂ ਪਹਿਲੇ ਹੀ ਸਹਿਜ ਦੇ ਨਾਲ ਕਰ ਲਿਆ ਹੋਏ ਤਾਂ।
ਅੱਛਾ, ਬੜਾ ਔਖਾ ਡਿਸੀਜਨ ਹੁੰਦਾ ਸਰ ਆਪਣੀ ਮੌਤ ਦਾ, ਕਿਉਂਕਿ ਕੋਈ ਵੀ ਇਹ ਕਿਉਂਕਿ ਡੇਟ ਨਿਸ਼ਚਿਤ ਨਹੀਂ ਹੈ ਤੇ ਹਰ ਵਿਅਕਤੀ ਨੂੰ ਲੱਗਦਾ ਹੈ ਕਿ ਮੈਂ ਤਾਂ ਪਤਾ ਨਹੀਂ ਇੱਥੇ ਪਰਮਾਨੈਂਟਲੀ ਰਹਿਣਾ। ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਕੁਦਰਤੀ ਸਾਡਾ ਸੁਭਾਅ ਹੁੰਦਾ, ਪਰ ਇਹ ਚੀਜ਼ ਨੂੰ ਜਦੋਂ ਕਹਿੰਦਾ ਹੈ ਤੇ ਇੱਕ ਵਾਰੀ ਹਰ ਵਿਅਕਤੀ ਉਹਨੂੰ ਸਾਹਮਣੇ ਜਿਹੜੀ ਆ ਆਪਣੀ ਡੈਥ ਜਿਹੜੀ ਨਜ਼ਰ ਆਉਂਦੀ ਹੈ ਕਿ ਜੇ ਮੈਂ ਫਿਊਨਰਲ ਮੇਰਾ ਵੀ ਹੋਏਗਾ ਤੇ ਇਹ ਬੜਾ ਔਖਾ ਡਿਸੀਜਨ ਹੁੰਦਾ।
ਹਾਂਜੀ, ਨੈਚੁਰਲ। ਹਾਂਜੀ, ਨਜ਼ਰ, ਹਾਂਜੀ, ਡਿਸੀਜਨ ਔਖਾ।
ਥੋੜ੍ਹੀ ਜਿਹੀ ਟਿਪਸ ਦੱਸ ਸਕਦੇ ਹੋ ਕਿ ਮਨੁੱਖ ਕਿੱਦਾਂ ਪ੍ਰਿਪੇਅਰ ਕਿੱਦਾਂ ਹੋ ਸਕਦਾ ਇਹਦੇ ਲਈ, ਕਿਸ ਤਰ੍ਹਾਂ ਉਹ ਉਹਦੀ ਸੋਚ ਕਿੱਦਾਂ ਬਦਲੀ ਜਾ ਸਕਦੀ ਹੈ ਕਿ ਕਿੱਦਾਂ ਇਹਦੇ ਲਈ ਮੈਂਟਲੀ ਪ੍ਰਿਪੇਅਰ ਹੋਵੇ ਤੇ ਫਿਰ ਇਹ ਪਲੈਨਿੰਗ ਕਰੇ ਕਿ ਉਹਨੂੰ ਇਹਦੇ ਬੈਨੀਫਿਟਸ ਜਿਹੜੇ ਆ ਉਹ ਸਮਝਾਏ ਜਾਣ ਤੇ ਉਹ ਕੀ ਕੀ ਬੈਨੀਫਿਟ ਨੇ ਤੇ ਮੈਂਟਲੀ ਬੰਦੇ ਨੂੰ ਪ੍ਰਿਪੇਅਰ ਕਰਨ ਲਈ ਕੀ ਕੀ ਟੈਕਨੀਕਸ ਜਿਹੜੀਆਂ ਨੇ ਉਹ ਵਰਤੀਆਂ ਜਾ ਸਕਦੀਆਂ।
ਹਾਂ ਹਾਂਜੀ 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 ਹਾਂ ਹਮ ਹਮ ਟੈਕਨੀਕ। ਦੇਖੋ, ਉਸ ਤਰ੍ਹਾਂ ਤਾਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਉਹਦੇ 'ਚ ਹੀ ਸਾਨੂੰ ਸੇਧ ਮਿਲਦੀ ਹੈ ਕਿ ਜੋ ਆਇਆ ਸੋ ਚਲਸੀ ਹੈ, ਉਹ ਅਟਲ ਸਚਾਈ ਹੈ ਤੇ ਉਸ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਹਾਂਜੀ।
ਤੇ ਬਲਕਿ ਮੈਂ ਤਾਂ ਇਹ ਕਹਾਂਗਾ ਕਿ ਜਿਹੜੀ ਸੈਲੀਬ੍ਰੇਸ਼ਨ ਆਫ ਲਾਈਫ ਹੈ ਸਾਡੀ, ਸਾਡੇ ਜਾਣ ਤੋਂ ਬਾਅਦ, ਉਹ ਵੀ ਉਤਨੀ ਮਿੱਠੀ ਤੇ ਸੁਹਿਰਦ ਹੋਵੇ ਕਿ ਪਰਿਵਾਰ ਵਾਲੇ ਸਾਨੂੰ ਪਿਆਰ ਪੂਰਵਕ ਵਧਾਈ ਦੇ ਸਕਣ, ਨਾ ਕਿ ਉਸ ਟਾਈਮ ਜਿਹੜਾ ਇਕਨੋਮਿਕਲ ਬੋਝ ਹੈ ਉਹ ਮਨ ਤੇ ਤੇ ਦਿਮਾਗ ਤੇ ਲੈ ਕੇ ਚੱਲਣ।
ਹੂੰ ਹੂੰ
ਸੋ ਇਸ ਨਾਲ ਕੀ ਹੈ ਕਿ ਇਹ ਤਿਆਰੀ ਕੋਈ ਇਹ ਨਹੀਂ ਹੈ ਕਿ ਬਈ ਕੋਈ, ਮੈਂ ਤਾਂ ਪਹਿਲੇ ਕਿਹਾ ਕਿ ਕੋਈ ਇਹ ਡੈਥ ਦੀ ਗੱਲ ਨਹੀਂ ਹੈ। ਜਿਸ ਤਰ੍ਹਾਂ ਅਸੀਂ ਫੈਮਿਲੀ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦਾ, ਕੋਈ ਹੋਰ ਕਾਰਜ ਹੁੰਦਾ, ਅਸੀਂ ਪਲਾਨ ਕਰਦੇ ਹਾਂ।
ਜੀ।
ਪਲਾਨ ਕਰਨ ਨਾਲ ਸਾਡਾ ਕੰਮ ਜਿਹੜਾ ਸੌਖਾ ਹੋ ਜਾਂਦਾ। ਉਸ ਵੇਲੇ ਚਾਹੇ ਉਹ ਮੈਰਿਜ ਫੰਕਸ਼ਨ ਹੈ ਕੋਈ, ਉਹਦੇ ਲਈ ਕਿਤਨਾ ਜੀ ਆਪ ਜੀ ਜਾਣਦੇ ਹੋ ਕਿ ਛੇ ਛੇ ਮਹੀਨੇ ਪਹਿਲੇ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ
ਤੇ ਇਹ ਵੀ ਅਲਟੀਮੇਟ ਜਿਹੜੀ ਸੱਚਾਈ ਹੈ ਉਸ ਤੋਂ ਮੁਖ ਤਾਂ ਨਹੀਂ ਮੋੜਿਆ ਜਾ ਸਕਦਾ ਨਾ। ਅਸੀਂ ਹੈਲਦੀ ਹੋਣੇ ਦੀ ਅਸੀਂ ਵੈਲ ਵਿਸ਼ ਕਰਦੇ ਹਾਂ ਸਾਰਿਆਂ ਲਈ, ਪਰ ਉਸ ਸੱਚਾਈ ਨੂੰ ਸਾਹਮਣੇ ਰੱਖ ਕੇ ਜੇ ਉਸ ਨੂੰ ਵੀ ਪਲਾਨ ਕਰ ਲਿਆ ਜਾਏ ਤਾਂ ਇੱਕ ਜਿਹੜਾ ਮਾਨਸਿਕ ਬੋਝ ਹੈ ਮਨੁੱਖ ਤੇ, ਪਰਿਵਾਰ ਤੇ, ਤੇ ਆਪਣੇ ਉਸ ਟਾਈਮ ਜਿਹੜਾ ਅਚਾਨਕ ਖਰਚਾ, ਆਪ ਜੀ ਨੇ ਜਿਸ ਤਰ੍ਹਾਂ ਕਿਹਾ ਬਿਲਕੁਲ ਦਰੁਸਤ ਹੈ ਉਹ ਗੱਲ ਕਿ ਇਹਨਾਂ ਮੁਲਕਾਂ ਦੇ ਵਿੱਚ ਫਿਊਨਰਲ ਦਾ ਵੀ ਕਾਫੀ ਖਰਚਾ ਹੈ, ਤਾਂ ਉਸ ਖਰਚੇ ਨੂੰ ਕਿਸ ਤਰ੍ਹਾਂ ਪਹਿਲੇ ਤੋਂ ਹੀ ਪਲਾਨ ਕਰਕੇ ਜਮ੍ਹਾਂ ਕਰਾ ਦਿੱਤਾ ਜਾਏ ਕਿ ਉਹ ਇੱਕ ਇੰਸ਼ੋਰੈਂਸ ਕੰਪਨੀ ਦੇ ਵਿੱਚ ਜਾਂ ਇੱਕ ਟਰਸਟ ਦੇ ਵਿੱਚ। ਮੈਂ ਇੱਥੇ ਗੱਲ ਸਪਸ਼ਟ ਕਰਨਾ ਚਾਹਾਂਗਾ ਕਿ ਉਹ ਕ੍ਰੈਮੇਟੋਰੀਅਮ ਕੋਲ ਪੈਸਾ ਨਹੀਂ ਰਹਿੰਦਾ, ਉਹ ਪੈਸਾ ਇੱਕ ਟਰਸਟ ਹੀ ਡਿਪੋਜ਼ਿਟ ਹੁੰਦਾ ਜਿਹਦੇ ਤੇ ਇੰਟਰਸਟ ਮਿਲਦਾ।
ਜੀ।
ਤੇ ਸਭ ਤੋਂ ਵੱਡਾ ਫਾਇਦਾ ਇਹਦਾ ਕੀ ਹੈ ਕਿ ਅੱਜ ਦੀ ਡੇਟ ਵਿੱਚ ਜੋ ਪ੍ਰਾਈਜ਼ਸ ਹਨ ਉਹ ਲੌਕ ਹੋ ਜਾਂਦਾ।
ਹੂੰ ਹੂੰ
ਕ੍ਰੈਮੇਟੋਰੀਅਮ ਨਾਲ ਤੁਸੀਂ ਜਿਹੜਾ ਪ੍ਰੀ ਅਰੇਂਜਮੈਂਟ ਕਰ ਲੈਂਦੇ ਹੋ ਖਰਚੇ ਦਾ ਆਪਣੀਆਂ ਇੱਛਾਵਾਂ ਮੁਤਾਬਿਕ, ਆਪਣੇ ਧਾਰਮਿਕ ਰੋਹ ਰੀਤ ਮੁਤਾਬਿਕ, ਉਹ ਖਰਚਾ ਫਿਕਸ ਹੋ ਜਾਂਦਾ ਹੈ। ਚਾਹੇ ਉਹ ਵੀਹ ਸਾਲ ਬਾਅਦ ਕਿਸੇ ਨੂੰ ਲੋੜ ਪਵੇ, ਚਾਹੇ ਤੀਹ ਸਾਲ ਬਾਅਦ ਲੋੜ ਪਵੇ, ਉਹ ਖਰਚਾ ਵਧੇਗਾ ਨਹੀਂ। ਇਹ ਕਮਿਟਮੈਂਟ ਕ੍ਰੈਮੇਟੋਰੀਅਮ ਦੀ ਹੈ। ਤੇ ਜਿੱਥੇ ਪੈਸਾ ਜਮ੍ਹਾਂ ਹੁੰਦਾ ਉਹ ਬਰੀਵਮੈਂਟ ਅਥਾਰਟੀ ਆਫ ਓਨਟਾਰੀਓ ਜਿਹੜੀ ਹੈ ਜਿਹੜੇ ਟਰਸਟ ਹਨ, ਉਹ ਰੈਗੂਲੇਟਡ ਹਨ ਔਰ ਇਸ ਸਾਰੇ ਪ੍ਰੋਸੈਸ ਨੂੰ Bereavement Authority of Ontario watch ਕਰਦੀ ਹੈ, ਰੈਗੂਲੇਟ ਕਰਦੀ ਹੈ। ਇਹ ਮਤਲਬ ਕਿਸੇ ਇੰਡੀਵਿਜੂਅਲ ਕੋਲ, ਕਿਸੇ ਕੰਪਨੀ ਕੋਲ ਪੈਸਾ ਜਮ੍ਹਾਂ ਨਹੀਂ ਹੈ, ਬਲਕਿ ਇੱਕ ਰੈਗੂਲੇਟਡ ਇੰਸ਼ੋਰੈਂਸ ਕੰਪਨੀ ਜਾਂ ਟਰਸਟ ਕੋਲ ਜਮ੍ਹਾਂ ਹੁੰਦਾ ਹੈ, ਜਿੱਥੇ ਵਿਆਜ ਨਾਲ ਦੇ ਨਾਲ ਮਿਲਦਾ ਹੈ ਤੇ ਜਦੋਂ ਖਰਚੇ ਦੀ ਲੋੜ ਪੈਂਦੀ ਹੈ ਤਾਂ ਇਹ ਕ੍ਰੈਮੇਟੋਰੀਅਮ ਦੀ ਕਮਿਟਮੈਂਟ ਅੱਜ ਦੇ ਪ੍ਰਾਈਸ ਦੀ ਹੈ, ਜੋ ਉਹਨਾਂ ਨੇ ਲੌਕ ਕਰ ਦਿੱਤਾ ਹੈ, ਉਸ ਪ੍ਰਾਈਸ ਤੇ ਉਹਨਾਂ ਨੇ ਉਸ ਟਾਈਮ ਵੀ ਉਸ ਨੂੰ ਨਿਭਾਉਣਾ ਹੈ, ਉਸ ਸੇਵਾ ਨੂੰ।
ਬਿਲਕੁਲ ਵੈਲ ਸੈਡ।
ਇਹ ਸਭ ਤੋਂ ਵੱਡੀ
ਅੱਛਾ, ਮੈਂ ਸਰਦਾਰ ਹਰਜਿੰਦਰ ਸਿੰਘ ਤੁਹਾਡੇ ਕੋਲ ਇਹ ਜਾਣਨਾ ਚਾਹਾਂਗਾ ਕਿ ਕੁਦਰਤੀ ਹੈ ਕਿ ਫਿਊਨਰਲ ਬਾਰੇ ਵਿਅਕਤੀ ਉਹੀ ਸੋਚੇਗਾ ਜਿਹੜਾ ਸੀਨੀਅਰ ਹੈ, ਤੇ ਸੀਨੀਅਰ ਵਿਅਕਤੀ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਮਾਡਰਨ ਚੀਜ਼ਾਂ ਨੇ।
ਹਾਂਜੀ, ਠੀਕ ਹੈ। ਹਾਂ, ਠੀਕ ਹੈ।
ਇੱਕ ਉਹ ਬੰਦਾ ਜੇ ਕੋਈ ਮੈਂਟਲੀ ਪ੍ਰਿਪੇਅਰ ਹੋ ਗਿਆ, ਉਹਨੂੰ ਸਮਝ ਆ ਗਈ, ਫਿਰ ਉਹ ਕੀ ਕਰੇ, ਕਿੱਥੇ ਜਾਵੇ, ਕਿਸ ਤਰ੍ਹਾਂ ਇਹਨੂੰ ਕੰਪਲੀਟ ਕਰੇ, ਕਿਸ ਕਿਹਨੂੰ ਅਪਰੋਚ ਕਰੇ, ਜਾਂ ਡਾਇਰੈਕਟ ਜਿਹੜੀ ਤੁਸੀਂ ਟਰਸਟ ਕੋਈ ਬਾਡੀ ਹੈ ਉੱਥੇ ਤੱਕ ਜਾਵੇ।
ਹਾਂਜੀ, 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 ਹਾਂਜੀ,
ਤੇ ਦੂਸਰਾ ਥੋੜ੍ਹਾ ਜਿਹਾ ਇਹ ਨਾਲ ਜੋੜ ਕੇ ਦੱਸ ਦਿਓ ਕਿ ਜਿਹੜਾ ਆਪਣਾ ਫਿਊਨਰਲ ਸੈਂਟਰ ਹੈ ਜਿਸ ਜਿਹੜਾ ਉਹ ਇਹਦੇ ਨਾਲ ਕਿੱਦਾਂ ਅਟੈਚ ਹੈ ਤੇ ਕਿੱਦਾਂ ਬਾਉਂਡ ਹੈ ਕਿ ਉਹ ਫਿਰ ਲੌਕ ਕਰ ਦੇਗਾ ਤੇ ਕੀਮਤ ਨਹੀਂ ਵਧੇਗੀ।
ਹਾਂਜੀ, ਹਾਂ, ਅਨਲੌਕ।
ਇਹ ਦੋ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਮਝਾ ਦਿਓ ਕਿ ਵਿਅਕਤੀ ਕਰੇ ਕਿੱਦਾਂ ਇਹ, ਕਿਹਨੂੰ ਅਪਰੋਚ ਕਰੇ, ਤੇ ਦੂਸਰਾ ਇਹ ਸਮਝਾ ਦਿਓ, ਤੁਸੀਂ ਕਿਹਾ ਕਿ ਜਿਹੜਾ ਫਿਊਨਰਲ ਹੋਮ ਹੈ ਉਹਦੇ ਵੱਲੋਂ ਤੁਹਾਡੀ ਪ੍ਰਾਈਸ ਲੌਕ ਕਰ ਦਿੱਤੀ ਜਾਣੀ ਹੈ, ਸੋ ਉਹਦਾ ਇਸ ਪਾਲਿਸੀ ਨਾਲ ਜਾਂ ਜਿਹੜੀ ਇਸ ਸੰਸਥਾ ਜਿਹਨੂੰ ਤੁਸੀਂ ਟਰਸਟ ਬਾਡੀ ਕਹਿ ਰਹੇ ਹੋ ਉਹਦੇ ਨਾਲ ਕਿਸ ਤਰ੍ਹਾਂ ਦਾ ਕੋਈ ਐਗਰੀਮੈਂਟ ਹੈ, ਕੋਈ ਵਾਅਦਾ ਹੈ, ਕੀ ਹੈ, ਕਿਸ ਤਰ੍ਹਾਂ ਹੋਏਗਾ?
ਹੂੰ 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 ਲੌਕ, ਹਾਂਜੀ, ਹੂੰ, ਐਗਰੀਮੈਂਟ। ਹਾਂਜੀ, ਬਹੁਤ ਵਧੀਆ ਕੁਐਸਚਨ ਹੈ ਤੁਹਾਡਾ, ਕਿਉਂਕਿ ਆਮ ਜਿਹੜਾ ਅਹ, ਇਨਸਾਨ ਹੈ, ਤੁਸੀਂ ਜਿਸ ਤਰ੍ਹਾਂ ਸੀਨੀਅਰਸ ਕਿਹਾ, ਉਹ ਇਸ ਉਲਝਣ ਵਿੱਚ ਪੈਣੇ ਤੋਂ ਥੋੜਾ ਝਿਜਕਦਾ।
ਜੀ।
ਪਹਿਲੀ ਤਾਂ ਝਿਜਕ ਇਹ ਵੇ ਕਿ ਇੱਕ ਸਟਿਗਮਾ ਜਿਹਾ, ਉਹ ਉਹ ਝਿਜਕ ਹੈ ਅੰਤਿਮ ਸੰਸਕਾਰ ਦੀ ਗੱਲ ਕਰਨੀ। ਦੂਸਰਾ, ਉਹਨਾਂ ਦਾ ਪੈਸਾ ਸੇਫ ਕਿਸ ਤਰ੍ਹਾਂ ਰਵੇ, ਜਮ੍ਹਾਂ ਕਰਾਉਣ ਕਿਧਰੇ। ਤਾਂ ਉਹਦੇ ਲਈ ਮੈਂ ਆਪ ਜੀ ਨਾਲ ਤੇ ਆਪ ਜੀ ਦੇ ਦਰਸ਼ਕਾਂ ਨਾਲ ਸ਼ੇਅਰ ਕਰਾਂਗਾ ਕਿ ਇਹਦੇ ਲਈ ਜਿਹੜੀ ਟਰਸਟ ਔਰ ਇੰਸ਼ੋਰੈਂਸ ਕੰਪਨੀ ਹੈ, ਸਾਡਾ ਕ੍ਰੈਮੇਟੋਰੀਅਮ ਦੇ ਵਿੱਚ licensed, Bereavement Authority of Ontario ਤੋਂ ਲਾਇਸੈਂਸ ਜਿਹੜੇ ਪ੍ਰੀ ਪਲਾਨਰ ਜਾਂ ਫਿਊਨਰਲ ਡਾਇਰੈਕਟਰ ਹਨ, ਉਹਨਾਂ ਨਾਲ ਇਹ ਰਿਟਨ ਐਗਰੀਮੈਂਟ ਹੁੰਦਾ ਹੈ। ਇਹ ਦੋ ਤਿੰਨ ਤਰਫਾ ਮੈਂ ਕਹਾਂਗਾ ਇੱਕ ਤਰ੍ਹਾਂ ਦਾ ਰਿਟਨ ਐਗਰੀਮੈਂਟ ਹੈ। ਇੱਕ ਤਾਂ ਜਿਹੜਾ ਖਰਚਾ ਹੈ, ਉਹਦੇ ਬਾਰੇ ਐਗਰੀਮੈਂਟ ਹੋ ਜਾਂਦਾ ਵੀ ਇਹ ਖਰਚਾ ਹੈ ਜੀ, ਤੇ ਉਹਦੀ ਜਿਹੜਾ ਵੀ ਕਰਾਂਦਾ ਉਸ ਨੂੰ ਆਪਣਾ ਅਰੇਂਜਮੈਂਟ ਪ੍ਰੀ ਪਲੈਨਿੰਗ ਕਰਾਂਦਾ, ਉਸ ਨੂੰ ਉਹ ਰਿਟਨ ਵਿੱਚ, ਜਿਸ ਨੂੰ ਰੈਗੂਲੇਟ ਕੌਣ ਕਰ ਰਿਹਾ ਜੀ? ਸਾਰੇ ਕ੍ਰੈਮੇਟੋਰੀਅਮਸ ਨੂੰ Bereavement Authority of Ontario regulate ਕਰ ਰਹੀ ਹੈ।
ਜੀ।
ਤਾਂ ਉਹਨਾਂ ਦੀ ਨਜ਼ਰ ਵਿੱਚ ਤੁਸੀਂ ਪ੍ਰੀ ਨੀਡ ਕੰਟਰੈਕਟ ਕੀਤਾ, ਠੀਕ ਹੈ ਜੀ। ਤੇ ਦੂਸਰਾ, ਜਿਹੜੀ ਇੰਸ਼ੋਰੈਂਸ ਕੰਪਨੀ ਜਾਂ ਟਰਸਟ ਕੋਲ ਜਮ੍ਹਾਂ ਹੁੰਦਾ ਹੈ, ਉਹ ਪੈਸਾ ਉੱਥੇ ਜਮ੍ਹਾਂ ਹੋਇਆ ਤੇ ਇਸ ਕੰਟਰੈਕਟ ਵਿੱਚ ਵੀ ਲਿਖਿਆ ਜਾਂਦਾ ਕਿ ਤੁਹਾਡਾ ਇਸ ਕੰਪਨੀ ਦੇ ਕੋਲ ਪੈਸਾ ਜਮ੍ਹਾਂ ਕੀਤਾ ਜਾ ਰਿਹਾ। ਉਹਦੀ ਵੀ ਪ੍ਰੋਪਰ ਰਸੀਦ ਮਿਲਦੀ ਹੈ, ਉਸ ਇੰਸ਼ੋਰੈਂਸ ਕੰਪਨੀ ਦਾ ਪ੍ਰੋਪਰ ਨੇਮ, ਉਹਦੇ ਵਿੱਚ ਜਿਹੜਾ ਜਮ੍ਹਾਂ ਹੋ ਰਿਹਾ ਪੈਸਾ ਉਹਦੇ ਬਾਰੇ ਜਾਣਕਾਰੀ ਆਪ ਜੀ ਨੂੰ ਹਰ ਸਾਲ ਮਿਲਦੀ ਹੈ ਔਰ ਕਿਸ ਤਰ੍ਹਾਂ ਤੁਹਾਡਾ ਪੈਸਾ ਗਰੋ ਕਰ ਰਿਹਾ ਉਹਦੇ ਬਾਰੇ ਵੀ ਇਨਫੋਰਮੇਸ਼ਨ,
ਮਤਲਬ ਪੈਸਾ ਸੇਫ ਵੀ ਹੈ ਤੇ ਉਹਦੇ ਤੇ ਤੁਹਾਨੂੰ ਇੰਟਰਸਟ ਵੀ ਮਿਲਦਾ।
ਇੰਟਰਸਟ ਵੀ ਮਿਲ ਰਿਹਾ।
ਅੱਛਾ, ਇੱਕ ਚੀਜ਼ ਥੋੜ੍ਹਾ ਜਿਹਾ ਨੁਕਤਾ ਹੋਰ ਮੈਨੂੰ ਸਮਝਾ ਦਿਓ ਕਿ ਜਿਹੜਾ ਫਿਊਨਰਲ ਹੋਮ ਹੈ, ਜਿਸ ਤਰ੍ਹਾਂ ਆਪਣੇ ਬਰੈਂਪਟਨ ਵਾਲਾ ਕ੍ਰੇਟੋਨੀਅਮ ਇੰਦਰਜੀਤ ਬਾਲ ਹਿਰਾਵਾਨ ਜਿਹੜਾ ਬਣਾਇਆ ਜਾਂ ਅਜਿਕਸ ਹੈ, ਕੀ ਉਹਦੇ ਵਿੱਚ ਬੰਦੇ ਦੀ ਆਪਸ਼ਨ ਹੁੰਦੀ ਹੈ ਕਿ ਮੇਰੇ ਜਾਣ ਤੋਂ ਬਾਅਦ ਕਿਹੜੀ ਜਗ੍ਹਾ ਤੇ ਕੀਤਾ ਜਾਵੇ?
ਹਾਂਜੀ ਹਾਂਜੀ
ਉਹਦੇ ਨਾਲ ਕੋਈ ਵੱਖਰਾ ਕੋਈ ਐਗਰੀਮੈਂਟ ਹੋਏਗਾ ਜਾਂ ਉਹਨਾਂ ਨੂੰ ਕੋਈ ਵੱਖਰੀ ਐਪਲੀਕੇਸ਼ਨ ਫਾਈਲ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ ਕਿ ਇੰਸ਼ੋਰੈਂਸ ਕਰ ਲਈ ਕਿਸੇ ਨੇ ਆਪਣੀ ਫਿਊਨਰਲ ਦੀ, ਫਿਰ ਉਹਨੇ ਉਹਦੀ ਵਿਲ ਲੈ ਕੇ ਮੈਂ ਇੱਥੇ ਹੀ ਕਰਨਾ ਚਾਹੁੰਦਾ, ਉਹ ਫਿਰ ਕਿਸ ਤਰ੍ਹਾਂ ਉਹਦੇ ਨਾਲ ਹੋਏਗਾ?
ਹਾਂਜੀ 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 ਹਮ
ਉਹ ਕਿਉਂਕਿ ਪਹਿਲਾਂ ਹੀ ਸਾਰਾ ਕੁਝ ਮੈਂਸ਼ਨ ਹੋਏਗਾ।
ਹਾਂਜੀ ਹਾਂਜੀ ਪਹਿਲੇ ਵੀ ਮੈਂਸ਼ਨ ਹੋ ਸਕਦਾ, ਜੇ ਕੋਈ ਉਸ ਮੌਕੇ ਤੇ ਪਰਿਵਾਰ ਸ਼ਿਫਟ ਕਰ ਗਿਆ ਤੇ ਸਾਡੇ ਜਿੱਥੇ ਵੀ ਕ੍ਰੈਮੇਟੋਰੀਅਮ ਹੋਣਗੇ ਉਹ ਸਾਰਿਆਂ ਲਈ ਸਾਂਝਾ ਐਗਰੀਮੈਂਟ ਹੈ।
ਜੀ। ਹਾਂ ਹਾਂ
ਕੋਈ ਇਹ ਨਹੀਂ ਜ਼ਰੂਰੀ ਹੈ, ਬਾਉਂਡ ਨਹੀਂ ਹੈ ਕਿ ਇਸੀ ਜਗ੍ਹਾ ਤੇ ਹੋਣਾ।
ਠੀਕ ਹੈ।
ਜੇ ਜਿੱਥੇ ਜਿੱਥੇ ਸਾਡਾ ਕ੍ਰੈਮੇਟੋਰੀਅਮ ਹੋਏਗਾ, Brampton Crematorium and Visitation Centre, ਚਾਹੇ ਉਹ ਬਰੈਂਪਟਨ ਵਿੱਚ ਹੈ, ਏਜੈਕਸ ਵਿੱਚ ਹੈ ਜਾਂ ਕੱਲ ਨੂੰ ਹੋਰ ਜਗ੍ਹਾ ਤੇ ਖੁੱਲ ਰਿਹਾ ਹੈ, ਬਰਲਿੰਗਟਨ ਖੁੱਲ ਰਿਹਾ ਜਾਂ ਹੋਰ ਜਗ੍ਹਾ ਤੇ ਅੱਗੋਂ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਪੈਂਦੀ ਹੈ, ਤਾਂ ਉੱਥੇ ਉਹ ਸਾਂਝਾ ਐਗਰੀਮੈਂਟ ਹੋਏਗਾ।
ਹਾਂ ਹਾਂ
ਮਤਲਬ ਪਰਿਵਾਰ ਨੂੰ ਉਹਨਾਂ ਦੀ ਇੱਛਾ ਅਨੁਸਾਰ ਜਿੱਥੇ ਉਹ ਚਾਹਣਗੇ ਉੱਥੇ ਕ੍ਰਮੇਸ਼ਨ ਹੋ ਸਕਦੀ ਹੈ।
ਠੀਕ ਹੈ ਜੀ। ਅੱਛਾ, ਹੁਣ ਇੱਕ ਮੈਨੂੰ ਥੋੜਾ ਸਮਝਾ ਦਿਓ ਕਿ ਡੈਥ ਕਿਹੜੀ ਪਲੇਸ ਤੇ ਹੁੰਦੀ ਹੈ, ਵਿਅਕਤੀ ਨੂੰ ਨਹੀਂ ਪਤਾ।
ਹੂੰ
ਸਪੋਜ਼ ਕਰੋ ਕੋਈ ਇੰਡੀਆ ਗਿਆ, ਕੋਈ ਆਸਟ੍ਰੇਲੀਆ ਆਪਣੇ ਦੂਜੇ ਬੱਚੇ ਕੋਲ ਗਿਆ, ਕੋਈ ਅਮਰੀਕਾ ਗਿਆ, ਉੱਥੇ ਡੈਥ ਹੋ ਜਾਂਦੀ ਆ।
ਹੂੰ ਹੂੰ
ਆਪਣੇ ਕੋਲ ਤੇ ਦੋ ਹੀ ਸੈਂਟਰ ਆ ਇੱਥੇ ਆ, ਫਿਰ ਕੀ ਇਹ ਬਾਡੀ ਇੱਥੇ ਲਿਆਂਦੀ ਜਾਏਗੀ ਜਾਂ ਉੱਥੇ ਕੋਈ ਅਰੇਂਜ ਕਰਤਾ ਜਾਏਗਾ?
ਹਾਂਜੀ ਹਾਂ ਹਾਂ
ਜੇ ਲਿਆਂਦੀ ਜਾਏਗੀ ਤੇ ਉਹ ਕਿਸ ਤਰ੍ਹਾਂ ਦੇ ਐਕਸਪੈਂਸਸ ਐਕਸਟਰਾ ਵੀ ਹੋਣਗੇ ਜਾਂ ਨਹੀਂ ਹੋਣਗੇ ਜਾਂ ਕੀ ਹੋਣਗੇ, ਇਹ ਵੀ ਥੋੜ੍ਹਾ ਜਿਹਾ ਸਮਝਾ ਦਿਓ।
ਹਾਂ ਹਾਂ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ। ਦੇਖੋ, ਜੇ ਤਾਂ ਪਰਿਵਾਰ ਵਾਲੇ ਇਹ ਚਾਹਣ ਕਿ ਉਹਨਾਂ ਦੇ ਸਰੀਰ ਨੂੰ ਇੱਥੇ ਲਿਆਇਆ ਜਾਏ, ਤਾਂ ਉਹਦੇ ਲਈ ਅਸੀਂ ਇੱਕ ਹੋਰ ਨਾਲ ਇੰਸ਼ੋਰੈਂਸ ਪੰਜ ਸੌ ਪਚਾਨਵੇਂ ਡਾਲਰਸ ਦੀ ਹੈ। ਉਹ ਥਰੂ ਆਊਟ ਲਾਈਫ ਹੈ ਕਿ ਕੋਈ ਇਨਸਾਨ ਕਿਧਰੇ ਵੀ ਟਰੈਵਲ ਕਰ ਰਿਹਾ, ਇੰਡੀਆ ਗਿਆ ਹੋਇਆ, ਆਸਟ੍ਰੇਲੀਆ ਗਿਆ ਹੋਇਆ, ਟੋਰਾਂਟੋ ਤੋਂ ਸੌ ਕਿਲੋਮੀਟਰ ਦੂਰੀ ਤੇ ਹੋਵੇ, ਇਹ ਇੱਕ ਛੋਟੀ ਜਿਹੀ ਕੰਡੀਸ਼ਨ ਹੈ ਕਿ ਸੌ ਕਿਲੋਮੀਟਰ ਦੂਰੀ ਤੇ ਹੋਵੇ, ਤਾਂ ਉਹਦਾ ਸਰੀਰ ਜਿਹੜਾ ਹੈ ਪੰਜ ਸੌ ਪਚਾਨਵੇਂ ਡਾਲਰ ਦੇ ਵਿੱਚ ਸਾਰਾ ਪੇਪਰ ਵਰਕ ਉੱਥੋਂ ਕਰਕੇ, ਜਿਹੜੀ ਮਰਜ਼ੀ ਕੰਟਰੀ ਹੋਏ, ਪੇਪਰ ਵਰਕ ਕਰਕੇ ਅੱਜ ਦੀ ਡੇਟ ਵਿੱਚ ਕਿਧਰੋਂ ਵੀ ਇੰਡੀਆ ਤੋਂ ਵੀ ਲਿਆਉਣ ਦਾ ਖਰਚਾ ਲਗਭਗ ਦਸ ਤੋਂ ਬਾਰਾਂ ਹਜ਼ਾਰ ਡਾਲਰ ਹੈ।
ਹੂੰ ਤੁਸੀਂ ਸੌ ਕਿਲੋਮੀਟਰ ਦਾ ਜ਼ਿਕਰ ਕਰ ਰਹੇ ਹੋ, ਜੇ ਮਤਲਬ ਇੰਡੀਆ ਤੋਂ ਇੱਥੋਂ ਹਜ਼ਾਰਾਂ, ਹਾਂ ਫਿਰ
ਹਾਂ, ਹਜ਼ਾਰਾਂ ਕਿਲੋਮੀਟਰ ਹੈ, ਤੇ ਸੌ ਕਿਲੋਮੀਟਰ ਦੂਰੀ ਤੇ ਉਹ ਇੰਸ਼ੋਰੈਂਸ ਕੰਪਨੀ ਜ਼ਿੰਮਾ ਲੈਂਦੀ ਹੈ। ਮੀਨ ਸੌ ਕਿਲੋਮੀਟਰ ਦੇ ਵਿੱਚ ਦਾ ਅਰੇਂਜਮੈਂਟ ਤਾਂ ਪਰਿਵਾਰ ਨੂੰ ਆਪਣੇ ਆਪ ਕਰਨਾ ਪਏਗਾ। ਕਿਸੇ ਨੇ ਪ੍ਰੀ ਪਲੈਨਿੰਗ ਵੀ ਕੀਤੀ ਹੋਈ ਹੈ ਤੇ ਨਾਲ ਟਰੈਵਲ ਪ੍ਰੋਟੈਕਸ਼ਨ ਪਲਾਨ ਵੀ ਪੰਜ ਸੌ ਨੜਿੰਨਵੇਂ ਡਾਲਰ ਦਾ ਪੰਜ ਦਾ ਲਿਆ ਹੋਇਆ, ਤਾਂ ਉਹਦੇ ਨਾਲ ਸੌ ਕਿਲੋਮੀਟਰ ਦੂਰ ਹੋਏਗਾ ਕੋਈ ਇਨਸਾਨ ਤਾਂ ਉਹਦੀ ਬਾਡੀ ਨੂੰ ਇੱਥੇ ਲਿਆਇਆ ਜਾਏਗਾ।
ਜਿਹੜਾ ਪੰਜ ਸੌ ਨੜਿੰਨਵੇਂ
ਸਾਰਾ ਖਰਚਾ ਲਿਆਉਣ ਦਾ ਪਲੱਸ ਇੱਕ ਲਿਆਉਣ ਵਾਲੇ ਦਾ ਅਰੇਂਜਮੈਂਟ ਜਿਹੜਾ ਨਾਲ ਹੋਏਗਾ, ਉਹ ਵੀ ਕੀਤਾ ਜਾਏਗਾ। ਪੂਰਾ ਪੇਪਰ ਵਰਕ, ਲੀਗਲ ਵਰਕ ਜਿਹੜਾ, ਲੀਗਲ ਫਾਰਮੈਲਿਟੀਜ਼ ਵੀ ਉਹ ਇੰਸ਼ੋਰੈਂਸ ਕੰਪਨੀ ਪੂਰੀ ਕਰੇਗੀ ਔਰ ਇਹ ਸਭ ਕੁਝ ਰਿਟਨ ਵਿੱਚ ਹੈ। ਇਹ ਕੋਈ ਮੂੰਹ ਜ਼ੁਬਾਨੀ ਗੱਲ ਨਹੀਂ ਹੈ। It's everything is written on in black and white. ਸਾਰੀ ਚੀਜ਼ ਉਸੇ ਟਾਈਮ ਇੰਸ਼ੋਰੈਂਸ ਕਰਾਣੇ ਵਾਲੇ ਜਾਂ ਪ੍ਰੀ ਪਲੈਨਿੰਗ ਕਰਾਣੇ ਵਾਲੇ ਟਾਈਮ ਹੀ ਦੇ ਦਿੱਤੀ ਜਾਂਦੀ ਹੈ।
ਜੀ। ਅੱਛਾ, ਪ੍ਰੀ ਪਲੈਨਿੰਗ ਤੋਂ ਲੋਕ ਕਾਫੀ ਘਬਰਾਉਂਦੇ ਆ, ਵੈਸੇ ਸ਼ੁਰੂਆਤੀ ਕੁਐਸਚਨ ਵੀ ਮੇਰਾ ਇਹੋ ਹੀ ਸੀਗਾ, ਤੇ ਉਹਦੇ ਲਈ ਤੁਸੀਂ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਇਹ ਕਿਉਂ ਕਰ ਲੈਣ ਤੇ ਬਹੁਤ ਜ਼ਰੂਰੀ ਕਿਉਂ ਅੱਜ ਦੇ ਸਮੇਂ ਦੇ ਮੁਤਾਬਕ, ਤੇ ਇਹ ਕਰ ਕਿਉਂ ਲੈਣੀ ਚਾਹੀਦੀ ਆ, ਤੇ ਨਾਲ ਹੀ ਇਹਦੇ ਜਿਹੜਾ ਪਰਿਵਾਰ ਆ ਉਹਨਾਂ ਨੂੰ ਕਿਹੜੀ ਕਿਹੜੀ ਇਹਦੇ ਨਾਲ ਮਾਨਸਿਕ ਸੰਤੁਸ਼ਟੀ ਮਿਲਦੀ ਹੈ?
ਹੂੰ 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 ਜਿਸ ਤਰ੍ਹਾਂ ਪਹਿਲੇ ਵੀ ਮੈਂ ਜ਼ਿਕਰ ਕੀਤਾ ਕਿ ਇਹਦੇ ਨਾਲ ਇੱਕ ਤਾਂ ਦੇਖੋ, ਉਸ ਟਾਈਮ ਜਿਹੜਾ ਪਰਿਵਾਰ ਤੇ ਅਚਾਨਕ ਫੈਸਲੇ ਲੈਣ ਦਾ ਮਾਨਸਿਕ ਬੋਝ ਹੈ, ਆਰਥਿਕ ਬੋਝ ਹੈ, ਉਸ ਤੋਂ ਬਚ ਜਾਂਦੇ ਹਾਂ ਅਸੀਂ।
ਜੀ।
ਤੇ ਇਹ ਬੜਾ ਇੱਕ ਜ਼ਰੂਰੀ ਹੈ ਕਿ ਜਿਹਨੇ ਵੀ ਪ੍ਰੀ ਪਲੈਨਿੰਗ ਕਰਾਈ ਹੈ, ਉਹ ਆਪਣੇ ਪਰਿਵਾਰ ਨੂੰ ਇਹਦੇ ਬਾਰੇ ਉਹਦੇ ਪੇਪਰਸ ਪ੍ਰੋਪਰ ਨਾਲ ਦੇ ਨਾਲ ਹੀ ਸਮਝਾ ਕੇ ਰਖਵਾ ਦੇਵੇ, ਜਿਸ ਨਾਲ ਉਸ ਟਾਈਮ ਉਹਨਾਂ ਨੂੰ ਦਿੱਕਤ ਨਾ ਹੋਏ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਕ੍ਰੀਮੇਟੋਰੀਅਮ ਸੈਂਟਰ ਦੀ ਹੈ। ਜਿਸ ਤਰ੍ਹਾਂ ਹੀ ਪਰਿਵਾਰ ਨੇ ਕਿਸੇ ਦੇ ਚਲਾਣੇ ਬਾਰੇ ਸਾਨੂੰ ਇਨਫੋਰਮ ਕੀਤਾ, ਉਸ ਤੋਂ ਬਾਅਦ ਸਾਰਾ ਚਾਰਜ ਜਿਹੜਾ ਅਸੀਂ ਟੇਕ ਓਵਰ ਕਰ ਲੈਂਦੇ ਹਾਂ। ਜਿਸ ਤਰ੍ਹਾਂ ਬਾਡੀ ਨੂੰ ਕਲੈਕਟ ਕਰਨਾ ਅਗਰ ਕਿਸੇ ਮੈਡੀਕਲ ਇੰਸਟੀਚਿਊਟ ਵਿੱਚ ਜਾਂ ਕਿਧਰੇ ਹਸਪੀਟਲ ਵਿੱਚ, ਉੱਥੋਂ ਕਲੈਕਟ ਕਰਨੀ, ਉਹ ਸਾਰੀ ਜਿਹੜੀ ਸੇਵਾ ਹੈਗੀ ਹੈ, ਉਹ ਕ੍ਰੈਮੇਟੋਰੀਅਮ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਤੋਂ ਵੀਹ ਸਾਲ ਬਾਅਦ ਤੁਸੀਂ ਵੀ ਨਹੀਂ ਜਾਣਦੇ, ਮੈਂ ਵੀ ਨਹੀਂ ਜਾਣਦਾ ਕਿ ਪ੍ਰਾਈਸਿਸ ਕਿਤਨੇ ਐਸਕੇਲੇਟ ਕਰ ਜਾਣਗੇ।
ਹੂੰ ਹੂੰ
ਉਹ ਸਾਰਾ ਅੱਜ ਦੀ ਡੇਟ ਹੀ ਲੌਕ ਹੋ ਗਿਆ ਤੇ ਕਿਤਨਾ ਦੇਖੋ ਖਰਚਾ ਬਚ ਜਾਂਦਾ ਹੈ। ਇਹ ਇੱਕ ਸਭ ਤੋਂ ਵੱਡੀ ਜਿਹੜੀ ਬਚਤ ਵਾਲੀ ਗੱਲ ਹੈ, ਮੈਂ ਉਸ ਨੂੰ ਕਹਿਣਾ।
ਹੂੰ
ਔਰ ਚੌਥੀ ਜਿਹੜੀ ਗੱਲ ਹੈ ਕਿ ਤੁਸੀਂ ਆਪਣੇ ਜਿਹੜਾ ਵੀ ਕਰਾਂਦਾ ਪ੍ਰੀ ਪਲੈਨਿੰਗ, ਉਹ ਆਪਣੀਆਂ ਇੱਛਾਵਾਂ ਅਨੁਸਾਰ ਚੀਜ਼ ਨੂੰ ਫਿਕਸ ਕਰ ਲੈਂਦਾ ਬਈ ਪਰਿਵਾਰ ਵਿੱਚ ਬਾਅਦ ਵਿੱਚ ਕੋਈ ਆਪਸੀ ਮਤਭੇਦ, ਕੋਈ ਕਹੇ ਜੀ ਨਹੀਂ, ਇਸ ਤਰ੍ਹਾਂ ਸਾਡੇ ਬਜ਼ੁਰਗ ਚਾਹੁੰਦੇ ਸਨ ਜਾਂ ਇਸ ਤਰ੍ਹਾਂ ਕਰਨਾ ਚਾਹੁੰਦੇ ਸਨ, ਤੇ ਜੇ ਰਿਟਨ ਹੋਏਗਾ, ਵਿਲ ਵਰਗੀ ਗੱਲ ਕਿ ਬਈ ਹਾਂ ਉਸ
ਉਹ ਕਿਸਮ ਦੀ ਵਿਲ ਵਰਗੀ ਗੱਲ ਹਨਾ ਤੁਹਾਡੇ ਕਹਿਣ ਦਾ ਭਾਵ ਆ। ਅੱਛਾ, ਹੁਣ ਆਖਰੀ ਜਿਹੜੀ ਚੀਜ਼ ਆ ਉਹ ਇਹ ਸਮਝਾ ਦਿਓ, ਜਿਵੇਂ ਤੁਸੀਂ ਦੱਸਿਆ ਕਿ ਪੰਜ ਸੌ ਨੜਿੰਨਵੇਂ ਤਾਂ ਹੈ ਯਕਮੁਸ਼ਤ ਜਦੋਂ ਇੱਕ ਵਾਰੀ ਤੁਸੀਂ ਜਮ੍ਹਾਂ ਕਰਾ ਦਿੰਦੇ ਆ, ਜੇ ਤੁਸੀਂ ਕਿਤੇ ਡਿਸਟੈਂਸ ਤੇ ਸੌ ਕਿਲੋਮੀਟਰ ਤੱਕ ਡੈਥ ਹੁੰਦੀ ਹੈ ਤੇ ਉਹ ਸਾਰਾ ਐਕਸਪੈਂਡੀਚਰ ਜਿਹੜਾ ਉਹ ਆਪਣੇ ਆਪ ਹੋਏਗਾ।
ਹਾਂ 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 ਹਾਂ
ਤੇ ਜਿਹੜੀ ਇਹ ਫਿਊਨਰਲ ਦੇ ਐਕਸਪੈਂਸਸ ਨੇ, ਇਹ ਕੀ ਕੋਈ ਮੰਥਲੀ ਕਿਸ਼ਤਾਂ ਹੋਣਗੀਆਂ, ਈਅਰਲੀ ਹੋਣਗੀਆਂ, ਉਹਦੇ ਟਾਈਮ ਪੀਰੀਅਡ ਕੀ ਹੋਏਗਾ ਕਿ ਯਕਮੁਸ਼ਤ ਵੀ ਕਰਾ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ
ਔਰ ਨਾਲ ਹੀ ਇਹ ਦੱਸ ਦਿਓ ਕਿ ਇਹ ਅੱਜ ਦੇ ਦੌਰ 'ਚ ਕਿੰਨੇ ਕੁ ਪੈਸੇ ਹੋਣਗੇ ਜੇ ਕਰਾਉਣੇ ਹੋਣ ਤਾਂ?
ਹਾਂਜੀ ਦੇਖੋ, ਜੇ ਜਿਸ ਤਰ੍ਹਾਂ ਕਿ ਆਪ ਜੀ ਨੇ ਕਿਹਾ ਕਿ ਤਿੰਨੋਂ ਆਪਸ਼ਨਸ ਅਵੇਲੇਬਲ ਹਨ। ਇੱਕ ਮੁਸ਼ਤ ਵੀ ਇੱਕਾ ਵਾਰੀ ਕੋਈ ਜਮ੍ਹਾਂ ਕਰਾ ਸਕਦਾ, ਜੋ ਵੀ ਆਪਣਾ ਖਰਚਾ ਫਿਕਸ ਕਰਦਾ। ਸਮਝੋ ਕਿਸੇ ਨੇ ਦਸ ਹਜ਼ਾਰ ਦਾ ਖਰਚਾ ਫਿਕਸ ਕੀਤਾ ਤੇ ਏਜ ਉਹ ਸੱਠ ਸੱਤਰ ਦੇ ਵਿੱਚ ਹੈ ਕਿਸੇ ਦੀ, ਮੈਂ ਅਪਰੋਕਸੀਮੇਟ ਗੱਲ ਕਰ ਰਿਹਾ, ਤੇ ਦਸ ਹਜ਼ਾਰ ਦਾ ਕਿਸੇ ਨੇ ਫਿਕਸ ਕੀਤਾ, ਉਹਨੂੰ ਵੀਹ ਸਾਲ ਬਾਅਦ ਲੋੜ ਪੈਣਾ, ਪੰਦਰਾਂ ਸਾਲ ਬਾਅਦ ਲੋੜ ਪੈਣਾ, ਤੀਹ ਸਾਲ ਬਾਅਦ ਅਸੀਂ ਵਿਸ਼ ਕਰਦੇ ਹਾਂ ਲੋੜ ਪਏ, ਤਾਂ ਉਹ ਇੱਕ ਸਾਲ ਦੇ ਵਿੱਚ ਵੀ ਇਹਨੂੰ ਇੱਕ ਮੁਸ਼ਤ ਦੇ ਸਕਦਾ, ਇੱਕ ਸਾਲ ਦੇ ਵਿੱਚ ਬਾਰਾਂ ਕਿਸ਼ਤਾਂ 'ਚ ਵੀ ਦੇ ਸਕਦਾ, ਇਸ ਤੋਂ ਵੀ ਜ਼ਿਆਦਾ ਕਿਸ਼ਤਾਂ ਭਰਾ ਸਕਦਾ, ਅਪ ਟੂ ਤਿੰਨ ਪੰਜ ਇਅਰਸ ਵੀ ਇਵਨ।
ਜੀ ਜੀ ਹਾਂ।
ਤੇ ਫਿਰ ਜੇ ਇੰਸਟਾਲਮੈਂਟ ਆਪਣੀ ਮੰਥਲੀ ਇੰਸਟਾਲਮੈਂਟ ਜਿਸ ਤਰ੍ਹਾਂ ਇੰਸ਼ੋਰੈਂਸ ਕਰਾ ਲਈ ਜਾਏ, ਤਾਂ ਉਹ ਦਸ ਹਜ਼ਾਰ ਦੀ ਅਗਰ ਕੋਈ ਪੰਦਰਾਂ ਸਾਲ ਦੀ ਕਰਾਉਣਾ ਚਾਹੁੰਦਾ ਇੰਸ਼ੋਰੈਂਸ, ਤਾਂ ਉਹ ਸੌ ਰੁਪਏ, ਸੌ ਡਾਲਰ ਮੰਥਲੀ ਵੀ ਆ ਸਕਦਾ।
ਹਮ ਮਤਲਬ ਟਾਰਗੇਟ ਤੁਹਾਡਾ ਦਸ ਹਜ਼ਾਰ ਡਾਲਰ ਹੈ ਜਿਹੜਾ ਮਤਲਬ ਤੁਸੀਂ ਇੱਕ ਵਾਰੀ ਫਿਕਸ ਕਰ ਲਿਆ।
ਹਾਂਜੀ, ਜਿਹੜਾ ਵੀ ਫਿਕਸ ਕਰ ਰਿਹਾ, ਦਸ ਹਜ਼ਾਰ ਡਾਲਰ ਫਿਕਸ ਕਰ ਰਿਹਾ।
ਹਾਂਜੀ, ਦਸ, ਬਾਰਾਂ, ਪੰਦਰਾਂ ਕੁਝ ਵੀ ਹੋ ਸਕਦਾ, ਜੋ ਤੁਸੀਂ ਇੱਕ ਵਾਰੀ ਫਿਕਸ ਕਰ ਲਿਆ ਉਹਨੇ ਪੈਸੇ ਤੁਸੀਂ ਪੇ ਕਰਨੇ ਆ, ਚਾਹੇ ਤੁਸੀਂ ਮੰਥਲੀ ਕਿਸ਼ਤਾਂ 'ਚ ਕਰ ਲਓ, ਚਾਹੇ ਯਕਮੁਸ਼ਤ ਕਰ ਲਓ।
ਹਾਂਜੀ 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 ਯਕਮੁਸ਼ਤ ਕਰ ਲਓ, ਚਾਹੇ ਤੁਸੀਂ ਉਸ ਨੂੰ ਇੰਸ਼ੋਰੈਂਸ ਸ਼ੇਪ ਹੀ ਲੈ ਲਓ ਤੇ ਮੰਥਲੀ ਜਿਹੜਾ ਪ੍ਰੀਮੀਅਮ ਟਾਈਪ ਹੈ ਉਹ ਵੀ ਜਮ੍ਹਾਂ ਕਰਾ ਸਕਦੇ ਹੋ।
ਜੀ, ਕੋਈ ਐਸੀ ਹੋਰ ਗੱਲ ਜਿਹੜੀ ਮੈਂ ਨਾ ਤੁਹਾਨੂੰ ਪੁੱਛੀ ਹੋਵੇ, ਤੁਹਾਨੂੰ ਲੱਗਦਾ ਹੋਵੇ ਕਿ ਇਹ ਪ੍ਰੀ ਪਲੈਨਿੰਗ ਦੇ ਵਿੱਚ ਜਿਹੜੀ ਹੈ ਇਹ ਵੀ ਇਨਕਲੂਡ ਹੁੰਦੀ ਹੈ ਤੇ ਮੈਂ ਕੁਐਸਚਨ ਨਹੀਂ ਕੀਤਾ, ਜਾਂ ਕੋਈ ਹੋਰ ਐਸਾ ਸੁਨੇਹਾ ਜਿਹੜਾ ਤੁਸੀਂ ਦੇਣਾ ਚਾਹੋ ਕਿ ਇਹ ਕਿਸ ਤਰ੍ਹਾਂ ਦੀ ਸਰਵਿਸ ਨੇ, ਜੋ ਚੀਜ਼ ਆਪਾਂ ਨਹੀਂ ਡਿਸਕਸ ਕਰ ਸਕੇ ਉਹ ਇੱਕ ਵਾਰੀ ਥੋੜੀ ਜਿਹੀ ਸਮਝਾ ਦਿਓ ਤਾਂ ਹੋਰ ਬਿਹਤਰ ਰਹੇਗਾ।
ਹਾਂਜੀ ਹਮ ਹਾਂਜੀ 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 ਆਪ ਜੀ ਨੇ ਵੈਸੇ ਤਾਂ ਹਰ ਕੁਐਸਚਨ ਨੂੰ ਬੜੇ ਐਂਗਲਸ, ਸਾਰੇ ਐਂਗਲ ਤੋਂ ਇਸ ਸਾਰੇ ਪ੍ਰੋਸੈਸ ਨੂੰ ਆਪਣੇ ਦਰਸ਼ਕਾਂ ਨਾਲ ਸ਼ੇਅਰ ਕੀਤਾ ਤੇ ਮੈਂ ਵੀ ਕੋਸ਼ਿਸ਼ ਕੀਤੀ, ਇੱਕ ਹੰਬਲ ਜਿਹਾ ਅਟੈਂਪਟ ਕੀਤਾ, ਕਿਉਂਕਿ ਇਹਦੇ ਬਾਰੇ ਗੱਲ ਕਰਨਾ ਹੀ ਸਾਡੇ ਥੋੜਾ ਜਿਹਾ ਝਿਜਕ ਰਹਿੰਦੀ ਹੈ, ਪਰ ਇਹਦੇ ਜਿਹੜੇ ਫਾਇਦੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਚਾਹੇ ਇਹ ਇੱਕ ਸਟਰੋਂਗ ਡਿਸੀਜਨ ਹੈ, ਮੈਂ ਕਹਾਂਗਾ ਇੱਕ ਮਜ਼ਬੂਤੀ ਵਾਲਾ, ਪਰ ਨਾਲ ਹੀ ਸਮਝਦਾਰੀ ਵਾਲਾ ਤੇ ਜ਼ਿੰਮੇਵਾਰੀ ਵਾਲਾ ਫੈਸਲਾ ਮੈਂ ਤਾਂ ਇਹ ਕਹਾਂਗਾ। ਤੇ ਜਿਹੜਾ ਪ੍ਰੀ ਪਲੈਨਿੰਗ ਦੇ ਨਾਲ ਨਾਲ ਉਹਨੂੰ ਐਜ਼ ਅ ਰਾਈਡਰ ਵੀ ਲਿਆ ਜਾ ਸਕਦਾ। ਜਿਹੜਾ ਟਰੈਵਲ ਪ੍ਰੋਟੈਕਸ਼ਨ ਪਲਾਨ ਹੈ ਪੰਜ ਸੌ ਪਚਾਨਵੇਂ ਡਾਲਰਸ ਦੀ, ਉਹ ਉਹ ਵੀ ਕਿਸ਼ਤਾਂ ਦੇ ਵਿੱਚ ਹੋ ਸਕਦੀ ਹੈ ਐਜ਼ ਅ ਰਾਈਡਰ। ਜਿਸ ਤਰ੍ਹਾਂ ਇੰਸ਼ੋਰੈਂਸ ਕੀਤੀ, ਨਾਲ ਉਹ ਰਾਈਡਰ ਹੋ ਗਿਆ। ਸੋ ਸਾਡਾ ਜਿਹੜਾ ਜਿਹੜਾ ਆਪ ਜੀ ਨੇ ਇੱਕ ਗੱਲ ਕਹੀ ਸੀ ਕਿ ਬਈ ਇਹਦੇ ਲਈ ਕੋਆਰਡੀਨੇਟ ਕਿਸ ਤਰ੍ਹਾਂ ਕੌਣ ਕਰੇਗਾ, ਇੰਸ਼ੋਰੈਂਸ ਕੰਪਨੀ ਕੋਲ ਜਾਣਾ ਪਏਗਾ ਕਿ ਸਾਡੇ ਕੋਲ ਆਉਣਾ ਪਏਗਾ? ਅਸੀਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਲ ਆਪ ਜੀ ਦਾ ਅਰੇਂਜਮੈਂਟ ਕਰਾਵਾਂਗੇ।
ਸਾਨੂੰ ਅਪਰੋਚ ਕਰ ਸਕਦੇ ਹੋ, ਸਾਡੇ ਫੋਨ ਨੰਬਰ ਸਕਰੀਨ ਤੇ ਦਿੱਤੇ ਜਾ ਰਹੇ ਨੇ ਤੇ ਉਹਦੇ ਵਿੱਚ ਆਪ ਜੀ ਸਾਡੇ ਨਾਲ ਸੰਪਰਕ ਕਰੋਗੇ। ਸਾਡੇ ਲਾਇਸੈਂਸਡ ਫਿਊਨਰਲ ਪ੍ਰੀ ਪਲੈਨਰ ਜਿਹੜਾ, ਉਹੀ ਆਪ ਜੀ ਦੇ ਨਾਲ ਰਿਟਨ ਐਗਰੀਮੈਂਟ ਹੋਏਗਾ। ਸਿਮਿਲਰਲੀ ਇੰਸ਼ੋਰੈਂਸ ਕੰਪਨੀ ਦੇ ਨਾਲ ਵੀ ਰਿਟਨ ਐਗਰੀਮੈਂਟ ਹੋਏਗਾ ਔਰ ਦੋਨਾਂ ਦਾ ਆਪਸ ਵਿੱਚ ਕੋਆਰਡੀਨੇਸ਼ਨ ਹੋਏਗਾ। ਸਾਡਾ ਇੰਸ਼ੋਰੈਂਸ ਕੰਪਨੀਆਂ ਨਾਲ ਕੋਆਰਡੀਨੇਸ਼ਨ ਹੈ ਔਰ ਇਹ ਸਾਰੀ ਚੀਜ਼ ਰੈਗੂਲੇਟਡ ਹੈ। ਇਸ ਨੂੰ ਵਾਚ ਕਰ ਰਿਹਾ Bereavement Authority of Ontario. Means ਕੋਈ ਵੀ ਚੀਜ਼ ਕਿਸੇ ਦੇ ਕਿਸੇ ਦੇ ਪਰਸਨਲ ਖਾਤੇ 'ਚ ਨਹੀਂ ਜਾ ਰਹੀ, ਪ੍ਰੋਪਰ ਅਕਾਊਂਟ ਖੋਲ ਕੇ ਇੰਸ਼ੋਰੈਂਸ ਕੰਪਨੀ 'ਚ ਪੈਸਾ ਜਮ੍ਹਾਂ ਹੁੰਦਾ ਹੈ।
ਜੀ, ਜਿਵੇਂ ਤੁਸੀਂ ਦੱਸਿਆ, ਅਸੀਂ ਡਿਸਪਲੇ ਵੀ ਨੰਬਰ ਕਰ ਰਹੇ ਹਾਂ, ਪਰ ਮੈਂ ਇੱਕ ਵਾਰੀ ਬੋਲ ਵੀ ਦੇਣਾ ਹੈ ਕਿ ਬਰੈਂਪਟਨ ਜਿਹੜਾ ਹੈਗਾ ਕ੍ਰੈਮਟੋਰੀਅਮ, ਇਹਦਾ ਨੰਬਰ ਹੈ ਨੌਂ ਜ਼ੀਰੋ ਪੰਜ ਚਾਰ ਅੱਠ ਪੰਜ ਤੇ ਬਾਈ ਬਾਈ, ਨੌਂ ਜ਼ੀਰੋ ਪੰਜ ਦੋ ਪੰਜ ਅੱਠ ਦੋ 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 ਦੋ, ਚਾਰ ਵਾਰੀ ਦੋ ਹੈ ਜੀ।
ਹਾਂਜੀ,
ਤੇ ਅਜਿਕਸ ਵਾਲੇ ਦਾ ਨੰਬਰ ਹੈ ਦੋ ਅੱਠ ਨੌਂ ਤਿੰਨ ਸੱਤ ਦੋ ਤੇ ਤਿੰਨ ਤਿੰਨ ਜ਼ੀਰੋ ਜ਼ੀਰੋ, ਦੋ ਸੌ ਉਨਾਨਵੇਂ ਤਿੰਨ ਸੌ ਬਹੱਤਰ ਤੇ ਤੇਤੀ ਸੌ ਨੰਬਰ ਹੈ। ਦੋਨੇ ਨੰਬਰ ਕੈਨੇਡਾ ਦੇ ਨੇ ਤੇ ਤੁਸੀਂ ਇਹਨਾਂ ਨੰਬਰਾਂ ਤੇ ਅਪਰੋਚ ਕਰ ਸਕਦੇ ਹੋ ਤੇ ਇਹਦੇ ਬਾਰੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਤੇ ਨਾਲ ਦੀ ਨਾਲ ਜੇਕਰ ਤੁਹਾਡਾ ਇਹ ਮਨ ਬਣੇ, ਜਿਸ ਤਰ੍ਹਾਂ ਸਰਦਾਰ ਹਰਜਿੰਦਰ ਸਿੰਘ ਨੇ ਸਾਨੂੰ ਸਮਝਾਇਆ, ਤੇ ਤੁਸੀਂ ਇਹ ਜਿਹੜਾ ਪਾਲਿਸੀ ਹੈ ਇਹਨੂੰ ਤੁਸੀਂ ਲੈਣਾ ਚਾਹੁੰਦੇ ਹੋ, ਤਾਂ ਫਿਰ ਤੁਹਾਡੇ ਕੋਲ ਵਿਅਕਤੀ ਆ ਜਾਏਗਾ, ਤੁਹਾਡੀ ਸਾਰੀ ਗੱਲ ਸੁਣ ਲਏਗਾ, ਤੁਹਾਡਾ ਐਗਰੀਮੈਂਟ ਜਿਹੜਾ ਉਹ ਬਣਾ ਦੇਗਾ ਤੇ ਉਹਦੇ ਮੁਤਾਬਕ ਸਾਰਾ ਕੁਝ ਜਿਹੜਾ ਉਹ ਪ੍ਰੀ ਪਲੈਨਿੰਗ ਜਿਹੜੀ ਆ ਉਹ ਤੁਹਾਡੀ ਹੋ ਜਾਏਗੀ,
ਠੀਕ, ਬਿਲਕੁਲ ਬਿਲਕੁਲ ਕੰਪਲੀਟ ਹੋ ਜਾਏਗੀ। ਬਿਲਕੁਲ ਠੀਕ ਜੀ, ਬਿਲਕੁਲ।
ਤੁਸੀਂ ਆਏ ਸਰ, ਬਹੁਤ ਸ਼ੁਕਰੀਆ, ਬਹੁਤ ਇਨਫੋਰਮੇਸ਼ਨ ਵਧੀਆ ਸਾਡੀ ਜਿਹੜੀ ਆ ਭਾਈਚਾਰਾ ਉਹਦੇ ਲਈ, ਕਿਉਂਕਿ ਇਸ ਲਈ ਅਵੇਅਰਨੈਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂਜੀ
ਜਿਵੇਂ ਆਪਾਂ ਆਫ ਕੈਮਰਾ ਵੀ ਕੁਝ ਗੱਲਾਂ ਕੀਤੀਆਂ ਨੇ ਕਿ ਸਾਡੇ ਜਿਹੜੇ ਸੀਨੀਅਰਸ ਨੇ ਉਹਨਾਂ ਤੱਕ ਇਸ ਗੱਲ ਦੀ ਪਹੁੰਚ ਹੋਣੀ ਚਾਹੀਦੀ ਆ, ਤੇ ਇਹੋ ਸਾਡਾ ਯਤਨ ਹੈ ਕਿ ਉਹਨਾਂ ਤੱਕ ਅਸੀਂ ਆਪਣੀ ਗੱਲ ਪਹੁੰਚਾ ਸਕੀਏ ਕਿ ਉਹਨਾਂ ਨੂੰ ਇਸ ਚੀਜ਼ ਦਾ ਕਿੰਨਾ ਜ਼ਿਆਦਾ ਫਾਇਦਾ ਹੋਣ ਵਾਲਾ ਤੇ ਉਹਦੇ ਨਾਲ ਪਰਿਵਾਰ ਦੇ ਉੱਤੇ ਆਰਥਿਕ ਬੋਝ ਵੀ ਘਟਣਾ ਹੈ ਤੇ ਉਹਦੇ ਨਾਲ ਦੀ ਨਾਲ ਉਹਦੇ ਪਰਿਵਾਰ ਦੀ ਜਿਹੜੀ ਮਾਨਸਿਕ ਜਿਹੜੀਆਂ ਟੈਨਸ਼ਨ ਹੁੰਦੀਆਂ ਉਸ ਸਮੇਂ ਦੀਆਂ, ਉਹ ਵੀ ਸਾਰੀਆਂ ਠੀਕ ਹੋ ਜਾਣ।
ਹਾਂਜੀ, ਹੋਣੀ ਚਾਹੀਦੀ ਬਸ। ਹਾਂਜੀ, ਉਸ ਸਮੇਂ ਦੀ।
ਬਹੁਤ ਸ਼ੁਕਰੀਆ ਤੁਹਾਡਾ ਸਰ, ਧੰਨਵਾਦ ਬਹੁਤ
ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਦਰਸ਼ਕਾਂ ਦਾ ਜਿਨ੍ਹਾਂ ਨੇ ਧਿਆਨ ਨਾਲ ਸੁਣਿਆ, ਤੇ ਮੈਂ ਚਾਹਾਂਗਾ ਕਿ ਜਿਹੜੀ ਪਬਲਿਕ ਹੈ ਉਹ ਇਸ ਗੱਲ ਨੂੰ ਸਮਝੇ। ਤੁਸੀਂ ਅਵੇਅਰਨੈਸ ਵਾਲਾ ਜਿਹੜੀ ਗੱਲ ਕਹਿ ਰਹੇ ਹੋ, ਉਹ ਬਹੁਤ ਜ਼ਰੂਰੀ ਸੀ।
ਜੀ।
ਬਹੁਤ ਬਹੁਤ ਧੰਨਵਾਦ ਜੀ,
Thank you sir, thank you.
ਸਤਿ ਸ਼੍ਰੀ ਅਕਾਲ।